ਦੇ ਨੇ ਯਾਰ ਐਵੇਂ ਨਾ ਬੋਲਿਚਾ ਕਿਉਂ ਨਾ ਬੋਲਾਂ ਭਾਈ ਦੱਸ ਜਵਾਬ ਦੇ ਜੀ ਦੇ ਨਾ ਬੋਲਦੇ ਰਹੇ ਡੱਟ ਕੇ ਨਹੀਂ ਨਹੀਂ ਜਵਾਬ ਦੇ ਜਵਾਬ ਦਿਓ ਕੀ ਕੀਤਾ ਉਹਨੇ ਕੈਪਟਨ ਗੰਦਰ ਨੇ ਕੀ ਕੀ ਦਾ ਕੰਮ ਆ ਰਿਹਾ ਵੀ ਹੁਣ ਨਾ ਜੀ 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 ਜ ਇੱਕ ਇੱਕ ਆਹਰ ਆਇਆ ਅਨਮੋਲ ਰੋ ਇੱਕ ਮਿੰਟ ਮੈਨੂੰ ਦੱਸ ਕੇ ਕਿਹਸੇ ਗੱਲ ਪਿਆ ਚਲੋ ਬੜਾ ਬੜਾ ਉਹ ਕਹਿ ਰਿਹਾ ਪਹਿਲਾਂ ਬੜਾ ਬੜਾ ਚੀਜ਼ਾਂ ਨੂੰ ਬਿਲਕੁਲ ਮੋੜਨੇ ਮਿਲ ਜਾਂਦਾ ਇਹ ਜੀਵੇਤ ਬੋਲੋ ਜੇ ਲਾਭੀ ਬਹਿਲੋ ਕਿੰਨੇ ਹੋ ਕੇ ਅੱਜ ਦਾ ਐਕਸਪੀਰੀ ਕੰਪਟੀ ਹੋ ਗਿਆ ਮਿੰਟਾਂ ਲੱਗਦੇ ਹੁੰਦੇ ਗਾ ਕਹਿੰਦੇ ਤੇਰੇ ਗੱਲ ਮੈਂ ਤਾਂ ਗੱਲ ਕਰ ਰਿਹਾ ਵੀ ਐਨਾ ਅਦਾਨਤਾਂ ਨੂੰ ਪੰਜਾਬ ਪ੍ਰਭ ਕਾਪੂਰ ਆ ਇਹ ਸਾਰੇ ਜਿੱਤੇ ਮਾਰੇ ਮੈਂ ਤਾਂ ਗੱਲ ਕਰਦਾ ਨਹੀਂ